ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਈ ਹਾਂ। ਅੱਜ ਆਪਾਂ ਬਣਾਵਾਂਗੇ ਸਾਬੂਦਾਨੇ ਦਾ different kind of dessert. Last time ਆਪਾਂ ਨੇ ਤੁਸੀਂ ਦੇਖਿਆ ਹੋਊਗਾ, ਸਾਬੂਦਾਨੇ ਦੀ ਆਪਾਂ ਨੇ ਖਿਚੜੀ ਬਣਾਈ ਸੀਗੀ, ਫਿਰ ਆਪਾਂ ਨੇ ਸਾਬੂਦਾਨੇ ਦੀ ਖੀਰ ਬਣਾਈ ਸੀਗੀ। ਅੱਜ ਇੱਕ ਹੋਰ ਡਿਜ਼ਰਟ ਲੈ ਕੇ, ਸਾਬੂਦਾਨੇ ਦਾ ਲੈ ਕੇ ਹਾਜ਼ਰ ਆਏ। ਤੇ ਇਹਦੇ ਲਈ ਕੀ ਆਪਾਂ ਨੂੰ ਚਾਹੀਦਾ? ਤੇ ਮੈਂ ਇੱਕ ਕੌਲੀ ਸਾਬੂਦਾਨਾ ਲੈ ਲਿਆ। ਇਹਨੂੰ ਮੈਂ ਭਿਉਂ ਕੇ ਥੋੜ੍ਹੀ ਦੇਰ ਲਈ ਰੱਖ ਦਿੱਤਾ। ਪਹਿਲਾਂ ਚੰਗੀ ਤਰ੍ਹਾਂ ਵਾਸ਼ ਕੀਤਾ, ਜਿੰਨੇ ਚਿਰ ਇਹ 'ਚੋਂ ਚਿੱਟਾ ਜਿਹਾ ਪਾਣੀ ਨਿਕਲਦਾ, ਉਹ ਪਾਣੀ ਨੂੰ ਕੱਢ ਦੇਣਾ। ਤੇ ਜਦੋਂ ਬਿਲਕੁਲ ਕਲੀਅਰ ਪਾਣੀ ਹੋ ਜਾਵੇ ਤੇ ਓਨੇ ਲੈਵਲ ਤੱਕ ਜਿੰਨੇ 'ਚ ਆਪਣੇ ਸਾਬੂਦਾਨਾ, ਓਨਾ ਹੀ ਪਾਣੀ ਪਾ ਕੇ ਰੱਖ ਦੇਣਾ। ਤੇ ਇਹ ਫਿਰ ਇਹੋ ਜਿਹੇ ਥੋੜ੍ਹੇ ਜਿਹੇ ਮੋਟੇ ਮੋਟੇ ਉਹ ਹੋ ਗਏ ਦਾਣੇ ਇਹਦੇ, ਤੇ ਥੋੜ੍ਹੇ ਜਿਹੇ ਸੌਫਟ ਵੀ ਹੋ ਗਏ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਨੇ ਨੈਕਸਟ ਕੀ ਕਰਨਾ, ਉਹ ਦੱਸ। ਹਾਂਜੀ, ਹੁਣ ਆਪਾਂ ਨੇ ਇੱਕ ਪਾਣੀ ਇੱਕ ਪੈਨ 'ਚ ਪਾਇਆ, ਉਹਨੂੰ ਬੋਇਲ ਤੱਕ ਲੈ ਆਂਦਾ। ਹੁਣ ਜਿਹੜਾ ਆਪਣੇ ਸੋਕ ਕੀਤਾ ਹੋਇਆ ਸਾਬੂਦਾਨਾ ਸੀ, ਉਹ ਇਹਦੇ ਵਿੱਚ ਪਾ ਲੈਣਾ ਤੇ ਇਹਨੂੰ ਆਪਾਂ ਨੇ ਉਬਾਲਣਾ। ਉਬਾਲਣਾ ਤਦ ਤੱਕ ਹੈਗਾ ਜਦੋਂ ਤੱਕ ਇਹ ਬਿਲਕੁਲ ਕਲੀਅਰ ਬਾਲ ਨਾ ਬਣ ਜਾਣ, ਬਿਲਕੁਲ ਜਿਹੜੇ ਕਲੀਅਰ ਜਿਹੜੇ ਹੈਗੇ ਆ ਦਾਣੇ ਜੇ ਬਣ ਜਾਣਗੇ, ਉਦੋਂ ਤੱਕ ਆਪਾਂ ਇਹਨੂੰ ਬੋਇਲ ਕਰਨਾ। ਹਾਂਜੀ, ਹੁਣ ਇਹਨੂੰ ਉਬਾਲਦੀ ਨੂੰ ਮੈਨੂੰ ਆਲਮੋਸਟ 8-9 ਮਿੰਟ ਹੋ ਗਏ। ਆਪਾਂ ਇਹਨੂੰ 10 ਮਿੰਟ ਤੱਕ ਉਬਾਲਣਾ। 10 ਮਿੰਟ ਕੇ ਉਬਾਲ ਕੇ ਫਿਰ ਇਹਨੂੰ ਆਪਾਂ ਨੇ 8 ਮਿੰਟ ਵਾਸਤੇ ਗੈਸ ਬੰਦ ਕਰਕੇ ਤੇ ਇਹਨੂੰ ਢੱਕ ਦੇਣਾ। ਤੇ ਇਹ ਦੇਖੋ ਤੁਸੀਂ, ਪਹਿਲਾਂ ਵਾਈਟ ਸੀਗੇ, ਹੁਣ ਇਹ ਕਲੀਅਰ ਹੋ ਰਹੇ ਆ। ਤੇ ਇਹ ਜਦੋਂ ਆਪਾਂ ਇਹਨੂੰ ਬਿਲਕੁਲ 8 ਮਿੰਟ ਢੱਕ ਕੇ ਰੱਖ ਦਾਂਗੇ 10 ਮਿੰਟ ਉਬਾਲਣ ਤੋਂ ਬਾਅਦ, ਤੇ ਇਹ ਬਿਲਕੁਲ ਚਿੱਟੇ ਕਲੀਅਰ ਪਰਲ ਬਣ ਜਾਣਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਦੱਸਦੇ ਆਪਾਂ ਨੇ ਕੀ ਕਰਨਾ। ਹਾਂਜੀ, ਦੇਖੋ ਜੀ, ਜਿਹੜੇ ਆਪਾਂ ਪਹਿਲਾਂ 10 ਮਿੰਟ ਬੋਇਲ ਕਰਕੇ ਫਿਰ 8 ਕੁ ਮਿੰਟ ਇਹਨੂੰ ਆਪਾਂ ਉੱਦਾਂ ਰੱਖ ਦਿੱਤਾ। ਦੇਖੋ, ਇਹਦੇ ਜਿਹੜੇ ਬਾਲਸ ਹੈਗੇ ਆ, ਬਿਲਕੁਲ ਕਲੀਅਰ ਬਣ ਗਏ ਆ। ਤੇ ਹੁਣ ਜਿਹੜਾ ਨੈਕਸਟ ਸਟੈਪ ਹੈਗਾ, ਇਹਨੂੰ ਆਪਾਂ ਡਰੇਨ ਕਰਾਂਗੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਡਰੇਨ ਕਰਕੇ ਹੁਣ ਦੇਖੋ, ਇਹ ਬਿਲਕੁਲ ਕਲੀਅਰ ਲੱਗ ਰਹੇ ਆ। ਬਿਲਕੁਲ ਜਿਹੜੇ ਬਾਲਸ ਹੈਗੇ ਆ, ਇਹ ਵੈਰੀ ਕਲੀਅਰ ਜਿਹੜੇ ਹੈਗੇ ਲਿਟਲ ਪਰਲ ਬਣ ਗਏ ਆ। ਤੇ ਹੁਣ ਇਹਨਾਂ ਲਈ ਆਪਾਂ ਇਹਨਾਂ ਨੂੰ ਮਿਕਸਿੰਗ ਕਰਦੇ ਹਾਂ ਤੇ ਦੱਸਦੀ ਹਾਂ ਤੁਸੀਂ ਕੀ ਕੀ ਵਿੱਚ ਐਡ ਕਰਨਾ। ਹੁਣ ਆਪਾਂ ਇੱਕ ਇਹ ਪੈਨ ਲਿਆ। ਪੈਨ ਦੇ ਵਿੱਚ ਜਿਹੜੇ ਆਪਾਂ ਸਾਬੂਦਾਨਾ ਦੇ ਜਿਹੜੇ ਪਰਲ ਸੀਗੇ, ਉਹ ਸਾਰੇ ਇਹਦੇ ਵਿੱਚ ਪਾ ਦਿੰਨੇ ਆ। ਇਹ ਸਾਰੇ ਆਪਾਂ ਇਹਦੇ ਵਿੱਚ ਪਾ ਦਿੱਤੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾਉਂਦੇ ਹਾਂ ਆਪਾਂ ਵੀ ਜਿਹੜੀ ਜਿਹੜੀ ਵੀ ਚੀਜ਼ ਆਪਣੇ ਕੋਲੇ ਹੈਗੀ ਨਾ, ਇਹਨਾਂ ਸਾਰਿਆਂ ਨੂੰ ਰਲਾ ਕੇ ਇੱਕ ਥਾਂ ਕਰ ਲੈਣਾ। ਤੁਸੀਂ ਦੇਖਿਆ ਵੀ ਇਹ ਸਾਰੇ ਪਰਲ ਵਿੱਚ ਪੈ ਗਏ। ਇਹਦੇ ਨਾਲ ਕੀ ਆਪਾਂ ਕਰਨਾ? ਇਹਦੇ ਨਾਲ ਮੈਂ ਵਿਪਿੰਗ ਕਰੀਮ ਲਈ ਹੈ, ਠੀਕ। ਵਿਪਿੰਗ ਕਰੀਮ ਇਹ ਮੇਰੇ ਕੋਲ ਪੂਰਾ ਡੱਬਾ ਨਹੀਂ ਹੈਗਾ, ਇਹ ਥੋੜ੍ਹਾ ਘੱਟ ਹੈਗਾ। ਇਹ ਮੈਂ ਥੋੜ੍ਹਾ ਜਿਹਾ ਯੂਜ਼ ਕੀਤਾ, ਇਹ ਥੋੜ੍ਹਾ ਜਿਹਾ ਪਾਉਂਗੀ।
ਬਹੁਤ ਸੋਹਣਾ ਡਿਜ਼ਰਟ ਬਣ ਕੇ ਤਿਆਰ ਹੋਣ ਵਾਲਾ। You will love it. You gonna see ਵੀ ਇਹ ਕੁਛ ਵਧੀਆ ਜਿਹੀ ਚੀਜ਼ ਬਣ ਗਈ ਆਪਣੇ ਕੋਲੇ। ਠੀਕ ਹੈ, ਇਹ ਮੈਂ ਸਾਰਾ ਪਾਤਾ। ਇਹਦੇ ਵਿੱਚੋਂ ਮੈਂ, you can see, ਇੰਨਾ ਕੁ ਯੂਜ਼ ਕੀਤਾ ਹੋਇਆ ਸੀਗਾ ਥੋੜ੍ਹਾ ਜਿਹਾ, ਤੇ ਬਾਕੀ ਮੈਂ ਇਹਦੇ ਵਿੱਚ ਪਾ ਦਿੱਤਾ। ਠੀਕ ਹੈ, ਇਹ ਦੇਖੋ ਪਰਲ ਪਾ ਗਏ ਵਿੱਚ। ਹੁਣ ਇਹਦੇ ਵਿੱਚ ਕੀ ਕਰਾਂਗੇ ਆਪਾਂ, ਥੋੜ੍ਹਾ ਜਿਹਾ ਜਿਹੜਾ ਇਹਦਾ ਪਲਪ ਹੈਗਾ ਆਪਣੇ ਮੈਂਗੋ ਦਾ, ਉਹ ਪਾ ਦਾਂਗੇ। ਇਹ ਜਿਹੜੇ ਮੈਂ ਮੈਂਗੋ ਹੈਗੇ ਆ, ਇਹਨਾਂ ਨੂੰ ਮੈਂ ਕ੍ਰਸ਼ ਕਰਕੇ ਇਹਦਾ ਮੈਂ ਪਲਪ ਪਾਤਾ। ਆਲਮੋਸਟ ਡੇਢ ਕੁ ਕੜਛੀ ਪਾ ਦਾਂਗੇ, ਸਵਾ ਕੁ ਕੜਛੀ। ਠੀਕ ਹੈ, ਇਹ ਪਾ ਦਿੱਤਾ ਇਹਦੇ ਵਿੱਚ। Yeah, there you go. ਇਹ ਹੋ ਗਿਆ। ਠੀਕ ਹੈ, ਇਹਦੇ ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੰਡੈਂਸ ਮਿਲਕ ਪਾ ਦਾਂਗੇ। ਇਹ ਚੀਜ਼ ਤੁਸੀਂ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਨ ਵਾਲੀ ਹੈ। ਤੁਸੀਂ ਇਹ ਕਹਿਣਾ ਵੀ ਇੰਨੀ ਕੁਛ ਕੰਮ ਵੀ ਨਹੀਂ ਕੀਤਾ ਤੇ ਡਿਜ਼ਰਟ ਵੀ ਤਿਆਰ ਹੋ ਗਿਆ, ਤੇ ਜਿਹੜੇ ਤੁਹਾਡੇ ਘਰ ਪ੍ਰਾਹੁਣੇ ਆਣਗੇ, ਉਹ ਵੀ ਕਹਿਣਗੇ ਵੀ ਲੈ ਬਈ, ਇਹ ਤੁਸੀਂ ਕਿਵੇਂ ਬਣਾਇਆ ਤੇ ਕੀ ਕੀਤਾ, ਹੈ ਨਾ? ਇਹ ਪਾਤਾ। ਇਹਦੇ ਵਿੱਚ ਮੈਂ ਕੁਛ ਫਰੈਸ਼ ਜਿਹੜੇ ਸੀ ਮੈਂਗੋ, ਉਹ ਕੱਟੇ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਦਿੱਤੇ। ਠੀਕ ਹੈ, ਇਹ ਵੀ ਇਹਦੇ ਵਿੱਚ ਚਲ ਗਏ। ਠੀਕ ਹੈ, ਹੋਰ ਆਪਾਂ ਇਹਦੇ ਵਿੱਚ ਕੀ ਪਾਣਾ? ਇਹਦੇ ਵਿੱਚ ਆਪਾਂ ਪਾਵਾਂਗੇ ਦਾ ਕੋਕੋਨਟ ਜੈਲ। ਠੀਕ ਹੈ, ਇਹ ਇਹਨਾਂ ਨੂੰ ਵਿੱਚੋਂ ਆਪਾਂ ਪਾਣੀ ਇਹਦੇ ਵਿੱਚੋਂ ਕੱਢ ਕੇ ਤੇ ਇਹਨੂੰ ਡਰੇਨ ਕਰਕੇ ਤੇ ਆਪਾਂ ਉਹ ਵੀ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਹੁਣ ਲਾਸਟ ਦੇ ਵਿੱਚ ਜਿਹੜੀ ਆਪਣੀ ਕੋਕੋਨਟ ਜੈਲ ਸੀਗੀ, ਉਹ ਆਪਾਂ ਇਹਦੇ ਵਿੱਚ ਪਾ ਦਿੱਤੀ ਡਰੇਨ ਕਰਕੇ। Very nice. ਬਹੁਤ ਵਧੀਆ ਇਹਦਾ ਸਵਾਦ ਹੋਣ ਵਾਲਾ ਤੇ ਤੁਸੀਂ ਖਾ ਕੇ ਮੁੜ ਮੁੜ ਕੇ ਬਣਾਓਗੇ ਤੇ ਕਹੋਗੇ ਵੀ ਅਸੀਂ ਬਣਾਈਏ। ਲਓ ਜੀ, ਹੁਣ ਇਹਦੇ ਉੱਤੇ ਤੁਸੀਂ ਆਪਣੇ, ਜਦੋਂ ਆਪਾਂ ਇਹ ਫਾਈਨਲ ਲੁੱਕ ਇਹ ਹੈਗੀ ਹੈ, ਇਹਨੂੰ ਤੁਸੀਂ 3 ਤੋਂ 4 ਘੰਟਿਆਂ ਦੇ ਲਈ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ। ਇਹ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਊਗਾ ਤੇ ਇਹਦੇ ਉੱਤੇ ਆਪਾਂ ਆਪਣੇ ਸਵਾਦ ਮੁਤਾਬਕ ਜਿਹੜੇ ਨਟਸ ਆ, ਉਹ ਪਾ ਸਕਦੇ ਆ। ਤੇ ਫਾਈਨਲ ਲੁੱਕ 'ਚ ਆਪਾਂ ਫਿਰ ਮਿਲਾਂਗੇ। ਹਾਂਜੀ, ਹੁਣ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਕੈਸ਼ੂਜ਼ ਪਾਉਣ ਲੱਗੀ ਹਾਂ।
ਠੀਕ। ਇਹਦੇ ਵਿੱਚ ਜਿੰਨੇ ਤਰ੍ਹਾਂ ਦੇ ਮਰਜ਼ੀ ਨਟ ਪਾ ਲਓ, like it's very healthy and ਸਵਾਦ ਬਣ ਜਾਂਦੀ ਉਹਦੇ ਨਾਲ ਬਹੁਤ ਜ਼ਿਆਦਾ। ਤੇ ਹੁਣ ਇਹਦੇ ਵਿੱਚ ਥੋੜੇ ਜਿਹੇ ਮੈਂ ਪਿਸਤਾਸ਼ੀਓਜ਼ ਜਿਹੜੇ ਹੈਗੇ ਆ, ਉਹਨਾਂ ਨੂੰ ਗ੍ਰਾਈਂਡ ਆਪਣਾ ਥੋੜੇ ਜਿਹੇ ਚੌਪ ਕਰ ਲੂੰਗੀ, ਉਹ ਪਾ ਲੂੰਗੀ। ਤੇ ਨਾਲ ਮੈਂ ਇਹਦੇ ਥੋੜੇ ਜਿਹੇ ਮੇਰੇ ਕੋਲੇ ਹੈਗੇ ਆ ਰੇਜ਼ਨਸ। ਮੈਂ ਸਾਰਿਆਂ ਦਾ ਸਵਾਦ ਨਾ ਫਰੂਟ ਦੇ ਨਾਲ ਮਿਕਸ ਵਿੱਚ ਇਹ ਰੇਜ਼ਨ ਪਾ ਦਿੱਤੇ ਆ ਮੈਂ, ਠੀਕ ਹੈ। ਤੇ ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਚੀਜ਼ਾਂ ਪਾ ਕੇ ਇਹਦਾ ਦੇਖਿਓ, ਬਹੁਤ ਵਧੀਆ ਸਵਾਦ ਹੋ ਜਾਣਾ ਤੇ ਤੁਸੀਂ ਸੋਚ ਨਹੀਂ ਸਕਦੇ ਕਿ ਕਿਵੇਂ ਵਧੀਆ ਚੀਜ਼ ਬਣੂਗੀ। ਹੁਣ ਮੇਰੇ ਕੋਲੇ ਹੈਗੇ ਰੇਜ਼ਨਸ। ਰੇਜ਼ਨ ਜਿਹੜੇ ਮਰਜ਼ੀ ਕਲਰ ਦੇ ਪਾ ਸਕਦੇ ਹੋ। ਮੇਰੇ ਕੋਲ ਗੋਲਡਨ ਹੈਗੇ ਆ, ਮੈਂ ਥੋੜੇ ਜਿਹੇ ਗੋਲਡਨ ਪਾਤੇ ਆ। ਤੁਸੀਂ ਆਪਣੇ ਮੁਤਾਬਕ ਜੇ ਇਹੋ ਜਿਹੇ ਤੁਹਾਨੂੰ ਠੀਕ ਲੱਗੇ, ਤੁਸੀਂ ਪਾ ਸਕਦੇ ਹੋ। ਫਿਰ ਮੇਰੇ ਕੋਲ ਹੈਗੇ ਆ ਕ੍ਰੈਨਬੇਰੀਜ਼, ਜਿਹੜੇ ਕ੍ਰੈਨਬੇਰੀਜ਼ ਹੈਗੀਆਂ, ਮੈਂ ਕਲਰ ਲਈ ਥੋੜੀਆਂ ਜਿਹੀਆਂ ਇਹ ਵੀ ਪਾ ਦਿੱਤੀਆਂ। ਤੇ ਹੁਣ ਲਾਸਟ ਦੇ ਵਿੱਚ ਆਪਣੇ ਕੋਲੇ ਰਹਿ ਗਏ ਆ ਪਾਉਣ ਲਈ ਪਿਸਤਾਸ਼ੀਓਸ। ਉਹਨਾਂ ਨੂੰ ਵੀ ਮੈਂ ਗ੍ਰਾਈਂਡ ਕਰਕੇ ਥੋੜੇ ਜਿਹੇ, ਗ੍ਰਾਈਂਡ ਮੀਨਸ ਥੋੜੇ ਜਿਹੇ ਰਫਲੀ ਚੌਪਡ ਕਰੂੰਗੀ ਆਪਣੇ ਹੱਥ ਨਾਲ ਹੀ, ਚਾਕੂ ਨਾਲ, ਤੇ ਉਹ ਵੀ ਇਹਦੇ ਵਿੱਚ ਪਾ ਦੂੰਗੀ। ਤੇ ਤੁਸੀਂ ਦੇਖਿਓ ਵੀ ਖਾ ਕੇ ਤੇ ਤੁਸੀਂ ਕਹੋਗੇ ਵੀ ਇੰਨਾ ਵਧੀਆ ਸਵਾਦ ਹੈ। ਜਦੋਂ ਸਪੈਸ਼ਲੀ ਇਹ ਚਿਲਡ ਹੋ ਜਾਂਦੀ ਹੈ ਨਾ, ਜਦੋਂ ਫਰਿੱਜ 'ਚ ਰੱਖੀ ਰੱਖੋ ਥੋੜੀ ਦੇਰ ਫਰੀਜ਼ਰ 'ਚ, ਜੇ ਬਹੁਤ ਜਲਦੀ ਚਾਹੀਦੀ ਤਾਂ 5 ਕੁ ਮਿੰਟ ਤੁਸੀਂ ਫਰੀਜ਼ਰ 'ਚ ਰੱਖ ਦਿਓ, ਥੋੜੀ ਗਾੜ੍ਹੀ ਹੋ ਜਾਊਗੀ। ਤੇ ਜੇ ਤੁਸੀਂ ਅੱਜ ਦਾ ਸ਼ਾਮ ਨੂੰ ਖਾਣੀ ਹੈ, ਕੋਈ ਆ ਰਿਹਾ, ਤੁਸੀਂ ਸਵੇਰੇ ਬਣਾਈ ਹੈ, ਤੇ ਸਾਰਾ ਦਿਨ ਫਰਿੱਜ 'ਚ ਵੀ ਪਈ ਰਵੇ ਤੇ ਉਹਦੇ ਨਾਲ ਵੀ ਇਹ ਬਹੁਤ ਸੋਹਣੀ ਚਿਲਡ ਹੋ ਜਾਂਦੀ ਹੈ। ਲਓ ਜੀ, ਹੁਣ ਮੈਂ ਆਪਣੇ ਵਿੱਚ ਪਿਸਤਾਸ਼ੀਓਸ ਪਾਤੇ ਆ। ਲਓ ਜੀ, ਹੁਣ ਗਾੜ੍ਹੀ ਹੋ ਕੇ ਤੁਸੀਂ ਦੇਖਿਓ ਵੀ ਇਹਦਾ ਕਿੱਡੀ ਵਧੀਆ ਹੋ ਜਾਣੀ ਹੈ ਤੇ ਸਵਾਦ ਵੀ ਬਹੁਤ ਵਧੀਆ ਹੋਊਗਾ। ਵਿੱਚ ਮੈਂਗੋ ਦਾ ਸਵਾਦ ਆ। ਫਰੂਟ ਤੁਸੀਂ ਹੋਰ ਵੀ ਜਿਹੜਾ ਮਰਜ਼ੀ ਪਾ ਸਕਦੇ ਹੋ, ਐਪਲ ਪਾ ਸਕਦੇ ਹੋ, ਬਨਾਨਾ ਪਾ ਸਕਦੇ ਹੋ, whatever you like, you can put it in. ਮੈਂ ਅੱਜ ਸਿਰਫ ਮੈਂਗੋ ਪਾਉਣਾ ਚਾਹੁੰਦੀ ਸੀ ਕਿਉਂਕਿ ਮੈਂ ਮੈਂਗੋ ਦੀ ਪਿਊਰੀ ਇਹ ਸੀ, ਇਹਨਾਂ ਮੈਂਗੋ ਦੀ ਪਿਊਰੀ ਕਰਕੇ ਥੋੜੀ ਜਿਹੀ ਪਾਤੀ ਤੇ ਮੈਂ ਥੋੜਾ ਜਿਹਾ ਮੈਂਗੋ ਫਰੈਸ਼ ਪਾਤਾ, ਠੀਕ ਹੈ। ਤੇ ਆਪਾਂ ਫਾਈਨਲ ਲੁੱਕ ਲਈ ਦੁਬਾਰਾ ਮਿਲਦੇ ਹਾਂ। ਹਾਂਜੀ, ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, please like, share and comment ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੁੰਨੇ ਆ ਤੇ ਨੈਕਸਟ ਟਾਈਮ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।